ਕਿਸਾਨ ਵੀਰੋ, Kisani kitta dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਇੱਕ ਤਾਜੀ ਸੂਈ ਹੋਈ ਵੈੜ ਦੀ ਡਿਟੇਲ ਸਾਂਝੀ ਕਰਨ ਜਾ ਰਹੇ ਹਾਂ। ਤੇ ਬਹੁਤ ਸਾਰੇ ਵੀਰਾਂ ਦੇ ਫੋਨ ਆਉਣ ਡਏ ਸੀ ਕਿ ਕਾਫੀ ਟਾਈਮ ਦੀ ਵੀਡੀਓ ਨਹੀਂ ਪਾਈ, ਤੇ ਚਲੋ ਇਹ ਆ ਵੀ ਵੀਡੀਓ ਤਾਂ ਕਰਕੇ ਨਹੀਂ ਪਾਈ ਗਈ, ਪਸ਼ੂ ਆਉਂਦੇ ਰਹੇ ਤੇ ਨਾਲ ਦੀ ਨਾਲ ਸੇਲ ਹੋ ਜਾਂਦੇ ਰਹੇ ਆ। ਤੇ ਅੱਜ ਚਲੋ ਸਬੱਬ ਬਣਿਆ ਵਾ ਤੇ ਅੱਜ ਆਪਾਂ ਤਾਜੀ ਸੂਈ ਨਾਲ, ਕੋਈ ਲਗਭਗ 20 ਦਿਨ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ, ਇਹਦੀ ਡਿਟੇਲ ਸਾਂਝੀ ਕਰਨ ਜਾ ਰਹੇ ਹਾਂ। ਪਹਿਲਾਂ ਐਡਰੈਸ ਨੋਟ ਕਰ ਲਓ। ਪਿੰਡ ਦੋਸਤੋ ਦੁਗਲ ਵਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਹੈ ਪਿੰਡ ਨੂੰ ਤਰਨਤਾਰਨ ਲੱਗਦੇ ਆ, ਤੇ ਤਰਨਤਾਰਨ ਤੋਂ ਦੂਰੀ ਲਗਭਗ ਕੋਈ 6 ਕਿਲੋਮੀਟਰ ਦੀ ਆ। ਜਿਹੜਾ ਬਠਿੰਡੇ ਤੋਂ ਅੰਮ੍ਰਿਤਸਰ ਨੂੰ ਹਾਈਵੇ ਆਉਂਦਾ ਵਾ, ਇਹਦੇ ਤੋਂ 3 ਕਿਲੋਮੀਟਰ ਸਾਈਡ ਤੇ ਪਿੰਡ ਰਹਿ ਜਾਂਦਾ। ਬਾਕੀ ਜਿਹੜੇ ਵੀ ਵੀਰ ਦੇ ਵੈੜ ਪਸੰਦ ਆਉਂਦੀ ਆ, ਨੰਬਰ ਸਕਰੀਨ ਤੇ ਚਾਲੂ ਕਰ ਦਿਆਂਗੇ, ਆਪਣਾ ਸਾਈ ਬਿਆਨਾ ਕਰਕੇ ਪ੍ਰੋਪਰ ਐਡਰੈਸ ਦੀ ਜਾਣਕਾਰੀ ਲੈ ਕੇ ਵੈੜ ਦੀ ਖਰੀਦਦਾਰੀ ਕਰ ਸਕਦਾ ਵਾ। ਸੋ ਦੋਸਤੋ, ਆ ਦੇਖ ਸਕਦੇ ਜੀ ਪੂਰੇ ਵੱਡੇ ਕੱਦ ਕਾਠ 'ਚ, ਥਣਾਂ ਥੁਣਾਂ ਦਾ ਸਾਈਜ਼ ਚੈੱਕ ਕਰ ਲਓ ਦੋਸਤੋ, ਪੂਰਾ ਮੁੱਠੀ ਵਾਲਾ ਚਵਾਈ ਵਾਲਾ ਥਣ ਆ, ਸੀਲ ਸਾਊ ਪੂਰੀ ਆ। ਆ ਬੈਕ ਸਾਈਡ ਤੋਂ ਵੀ ਚੈੱਕ ਕਰ ਸਕਦੇ ਆ। ਆ ਦੋਸਤੋ ਫੇਸ ਕੁਆਲਿਟੀ ਚੈੱਕ ਕਰ ਆ ਦੋਸਤੋ ਦੇਖ ਸਕਦੇ ਜੀ, ਪੂਰੀ HF breed ਦੇ ਵਿੱਚ ਹੈਗੀ ਆ ਵੈੜ। ਆ ਦੋਸਤੋ ਫਿਰ ਤੋਂ ਚੈੱਕ ਕਰ ਲਓ, ਸੀਲ ਸਭ ਦੋਸਤੋ ਪੂਰੀ ਹੈਗਾ, ਛੜਾਂ ਛੁੜਾਂ ਵਾਲਾ ਕਿਸੇ ਤਰੀਕੇ ਦਾ। ਦੋਸਤੋ ਸੂਆ ਕੋਈ ਵੀਰ ਇਹ ਘਰ ਵਾਲਿਆਂ ਦੇ ਦੱਸਣ ਦੇ ਮੁਤਾਬਕ ਤੇ ਦੂਜਾ ਵਾ, ਕੋਈ ਤੀਜਾ ਵੀ ਗਿਣ ਸਕਦਾ ਵਾ, ਤੇ ਬਾਕੀ ਹੈਗੀ ਇਹੋ ਦੂਜੇ ਤੀਜੇ ਸੂਏ ਆ। ਬਾਕੀ ਚਲੋ ਆਪਣੇ ਵੀਰਾਂ ਨੇ ਨਰਖ ਪਰਖ ਕਰ ਲੈਣੀ। ਤੇ ਦੋਸਤੋ ਜਿਹੜਾ ਮੌਕੇ ਤੇ ਦੁੱਧ ਇਹਦੇ ਕੋਲ ਹਾਜ਼ਰ ਆ, ਕੋਈ 18 ਲੀਟਰ ਮੌਕੇ ਤੇ ਹਾਜ਼ਰ ਆ। ਕੋਈ ਵੀ ਵੀਰ ਦੋ ਟਾਈਮ ਤਸੱਲੀ ਕਰਕੇ ਮੈਂ ਤਾਂ ਨਾ ਫੇਰ ਹੀ ਵੈੜ ਦੀ ਖਰੀਦਦਾਰੀ ਕਰੇ, ਕਿਉਂਕਿ ਆਨਲਾਈਨ ਦੇ ਚੱਕਰ 'ਚ ਨਾ ਪਵੇ। ਫਿਰ ਵੀ ਚਲੋ ਬਾਕੀ ਆ ਕੱਦ ਕਾਠ ਦਾ ਚਲੋ ਤੁਸੀਂ ਹਿਸਾਬ ਲਾ ਸਕਦੇ ਜੀ। ਤੇ ਜਿਹੜੀ ਆਪਣੇ ਘਰੇ ਤਸੱਲੀ ਹੋ ਜਾਣੀ ਉਹਦੇ ਨਾਲ ਦੀ ਰੀਸ ਨਹੀਂ। ਆਪਣੇ ਘਰੇ ਕੋਈ ਵੀ ਵੀਰ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ, ਸਾਈ ਬਿਆਨਾ ਕਰਕੇ, ਜਿੰਨੀ ਵਾਰ ਮਰਜ਼ੀ ਤਸੱਲੀ ਕਰਕੇ ਤੇ ਫੇਰ ਹੀ ਪਸ਼ੂ ਦੀ ਖਰੀਦਦਾਰੀ ਕਰ ਸਕਦਾ। ਉਹ ਦੋਸਤੋ ਇਹਦਾ ਬੱਚਾ ਜੀ।
ਮੇਲ ਕਾਫ ਹੈ ਮਗਰ ਦੋਸਤੋ, ਲਗਭਗ ਕੋਈ 20 ਕੁ ਦਿਨ ਦਾ ਵਾ, ਕੋਈ 20 ਦਾ ਮੰਨ ਲੇ, ਕੋਈ 22 ਦਾ ਮੰਨ ਲੇ। ਆਹ ਦੇਖ ਸਕਦੇ ਦੋਸਤੋ, ਜਿਹੜਾ ਮੌਕੇ ਤੇ ਦੁੱਧ ਇਹਦੇ ਕੋਲ ਹਾਜ਼ਰ ਆ 18 ਲੀਟਰ, ਕੋਈ ਮੰਨ ਕੇ ਆਪਦੀ ਤਸੱਲੀ ਕਰ ਸਕਦਾ ਵਾ। ਤੇ ਗੱਲ ਕਰਦੇ ਆ ਦੋਸਤੋ ਇਹਦੇ ਪ੍ਰਾਈਸ ਦੀ, ਬਿਲਕੁਲ ਜਾਇਜ਼ ਹੀ ਆਪਾਂ ਰੇਟ ਰੱਖਿਆ ਵਾ। ਇਹੋ ਜਿਹੀਆਂ ਵੈੜਾਂ ਦਾ ਦੋਸਤੋ ਮੁੱਲ 65-65 ਹਜ਼ਾਰ ਰੁਪਈਆ ਕਰੀ ਜਾਂਦੇ ਬਾਜ਼ਾਰ ਦੇ ਮੁਤਾਬਕ, 65 70। ਚਲੋ ਆਪਾਂ ਨੂੰ ਜਾਇਜ਼ ਰੇਟ ਨਾਲ ਮਿਲੀ ਆ, ਆਪਾਂ ਜਾਇਜ਼ ਹੀ ਦੇ ਦੇਣੀ ਆ। ਵਿਕਣ ਨੂੰ 65 ਦੀ ਵੀ ਵਿਕਦੀ, 65 ਮੁੱਲ ਕੀਤਿਆਂ ਨਾ ਆਪਾਂ ਇਹਦਾ 65 ਕਰਨਾ ਮੁੱਲ, ਨਾ ਦੋਸਤੋ ਇਹਦਾ 60 ਕਰਨਾ। ਇਹ ਦੋਸਤੋ 55,000 ਦੀ ਆਪਾਂ ਵੈੜ ਦੇ ਦਿਆਂਗੇ। ਕੋਈ ਵੀ ਵੀਰ ਆਪਣੀ 2-3 ਟਾਈਮ ਤਸੱਲੀ ਕਰਕੇ ਤੇ ਦੋਸਤੋ ਫਿਰ ਖਰੀਦਦਾਰੀ ਕਰ ਸਕਦਾ ਵਾ। 55,000 ਚ ਥੋੜਾ ਬਹੁਤਾ ਮਾਣ ਤਾਣ ਹੋਊਗਾ, ਕੋਈ ਜ਼ਿਆਦਾ ਨਹੀਂ ਹੋਣਾ। ਤੇ ਬਾਕੀ ਮੇਰੇ ਵੀਰਾਂ ਨੂੰ ਇਹੋ ਬੇਨਤੀ ਆ ਵੀ ਆਨਲਾਈਨ ਦੇ ਨਾਲੋਂ ਕੋਸ਼ਿਸ਼ ਕਰਿਆ ਕਰੋ ਵੀ ਆਪ ਚੱਲ ਕੇ ਤਸੱਲੀ ਕਰਕੇ ਪਸ਼ੂ ਦੀ ਫੇਰ ਖਰੀਦਦਾਰੀ ਕਰਿਆ ਕਰੋ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।